DGP Punjab Gaurav Yadav ਹੋਰਾਂ ਵੱਲੋਂ ਜਿਹੜੇ ਖੁਲਾਸੇ ਕੀਤੇ ਨੇ ਗਏ ਨੇ ਇਸ ਮਾਮਲੇ ਨੂੰ ਟਰੇਸ ਕਰਨ ਦੇ, ਜਿਹੜੇ ਨੇ ਕਿ ਉਹ ਪੂਰੀ ਗੁੱਥੀ ਸੁਲਝਾ ਲਈ ਗਈ ਹੈ। ਉਸ ਤੋਂ ਬਾਅਦ DGP Gaurav Yadav Manoranjan Kalia ਹੋਰਾਂ ਨੂੰ ਮਿਲੇ ਨੇ। ਇਸ ਵਕਤ ਕਾਲੀਆ ਸਾਹਿਬ ਮੇਰੇ ਨਾਲ ਨੇ। ਕਾਲੀਆ ਸਾਹਿਬ, ਸਫਲਤਾ ਪੰਜਾਬ ਪੁਲਿਸ ਨੇ ਆਖਿਆ ਕਿ ਸਾਨੂੰ ਮਿਲ ਗਈ ਹੈ, ਹੁਣ ਅੱਗੇ ਮਾਮਲੇ ਨੂੰ ਫਰਦਰ ਇਨਵੈਸਟੀਗੇਟ ਕੀਤਾ ਜਾਏਗਾ। ਓਵਰਆਲ ਜੋ ਸਿਨੈਰੀਓ ਸੋਮਵਾਰ ਤੇ ਮੰਗਲਵਾਰ ਦੀ ਦਰਮਿਆਨੀ ਰਾਤ ਨੂੰ ਬਣਿਆ, ਹੁਣ ਤੱਕ Manoranjan Kalia ਕਿਵੇਂ ਦੇਖਦੇ ਪਏ ਨੇ ਤੇ ਹੁਣ ਤੱਕ ਦੀ ਜੋ ਇਨਵੈਸਟੀਗੇਸ਼ਨ Manoranjan Kalia ਦੇ ਨਜ਼ਰੀਏ ਤੋਂ ਕਿਸ ਤਰੀਕੇ ਨਾਲ ਰਹੀ?
ਦੇਖੋ, ਜਿਹੜੀ ਬੇਸਿਕ ਜਿਹੜੀ ਕਹਿ ਸਕਦੇ ਹਾਂ ਕਿ ਵੀ ਕੁਛ ਰਾਹਤ ਦੀ ਸਾਂਸ ਕਿ ਜਿਹੜਾ ਮੇਨ ਐਗਜ਼ੀਕਿਊਟਰ ਹੈ ਉਹ ਪਕੜਿਆ ਗਿਆ ਹੈ। ਕਿਉਂਕਿ ਜਿਹੜੇ ਪਹਿਲੇ ਦੋ ਵਿਅਕਤੀ ਪਕੜੇ ਸੀਗੇ, ਉਹ ਸੀਗੇ ਕਿ ਬਈ ਉਸ ਐਗਜ਼ੀਕਿਊਟਰ ਨੇ ਯੂਜ਼ ਕੀਤੇ ਹੈ, ਇੱਕ ਈ ਰਿਕਸ਼ਾ ਦਾ ਡਰਾਈਵਰ ਜਾਂ ਜਿਸ ਵਿਅਕਤੀ ਦੁਆਰਾ ਪੈਸੇ ਟ੍ਰਾਂਸਫਰ ਕਰਾਏ ਸੀਗੇ। ਹੁਣ ਉਹਦੇ ਕੋਲ ਕਿੰਨੀ ਕੁ ਇਨਫੋਰਮੇਸ਼ਨ ਸੀਗੀ, ਕਿਆ ਉਹ ਵਰਚੁਅਲੀ ਇਨਵੋਲਵਡ ਸੀਗੇ, ਨਹੀਂ ਸੀਗੇ, ਸਾਰੇ ਕੁਐਸਚਨ ਮਾਰਕ ਸੀਗੇ। ਲੇਕਿਨ ਬੇਸਿਕਲੀ ਜਿਹੜੀ ਸਾਜ਼ਿਸ਼ ਹੈਗੀ ਹੈ, ਪੂਰੀ ਕਨਸਪੀਰੇਸੀ ਹੈਗੀ ਹੈ, ਇਹ ਹੁਣ ਅਨਫੋਲਡ ਹੋਏਗੀ ਜਦੋਂ ਜਿਹੜਾ ਮੇਨ ਐਗਜ਼ੀਕਿਊਟਰ ਹੈ, ਜਿਸ ਨੇ ਗ੍ਰਨੇਡ ਸੁੱਟਿਆ, ਉਹ ਪਕੜਿਆ ਤੇ ਉਹਦੇ ਬਾਅਦ ਸਾਰਾ ਜਿੰਨੀ ਹੈਗਾ ਕਿ ਕਨਸਪੀਰੇਸੀ ਕਿੱਥੋਂ ਸੀ, ਕਿਹਨੇ ਦੱਸਿਆ, ਕਿਸ ਤਰ੍ਹਾਂ ਟਾਰਗੇਟ ਬਣਿਆ, ਸਾਰੀਆਂ ਚੀਜ਼ਾਂ ਜਿਹੜੀਆਂ ਨਾ ਹੁਣ ਇਹ ਸਾਹਮਣੇ ਆਉਣਗੀਆਂ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਏਗੀ।
ਇੱਕ ਕਥਿਤ ਤੌਰ ਤੇ ਆਡੀਓ ਆਉਂਦੀ ਹੈ ਜਿਹਦੇ 'ਚ ਸ਼ਾਨ ਅਖਤਰ ਕਲੇਮ ਕਰਦਾ ਹੈ ਕਾਲੀਆ ਸਾਹਿਬ ਇਸਲਾਮ ਬਾਰੇ, ਜਿਹੜਾ ਇਸ ਤਰੀਕੇ ਨਾਲ ਬੋਲਦੇ ਨੇ, ਜੋ ਸਾਰੀਆਂ ਚੀਜ਼ਾਂ, ਮੈਂ ਮੁਸਕਰਾਹਟ ਤੁਹਾਡੀ ਦੱਸ ਰਹੀ ਹੈ ਤੁਸੀਂ ਸਵਾਲ ਦਾ ਜਵਾਬ ਕੀ ਦੇਣ ਵਾਲੇ ਹੋ, ਪਰ ਫਿਰ ਵੀ ਮੈਂ ਨਾਲ ਇਸ ਚੀਜ਼ ਨੂੰ ਵੀ ਆਵਾਂਗਾ ਕਿ ਇੰਟੈਲੀਜੈਂਸ ਦਾ ਰੋਲ ਜਿਹੜਾ ਹੈ ਕਿ ਸਾਰੇ ਗ੍ਰਨੇਡ ਮਾਮਲੇ 'ਚ, ਇਕੱਲਾ Manoranjan Kalia ਦਾ ਨਹੀਂ, ਐਗਜ਼ੀਕਿਊਸ਼ਨ ਬਾਅਦ ਚੋਂ ਕਿਹਨੇ ਕੀਤੀ, ਪੁਲਿਸ ਫੜਦੀ ਹੈ, ਪੁਲਿਸ ਦਾ ਕੰਮ ਵੀ ਹੈ ਤੇ ਪੁਲਿਸ ਨੇ ਕਰਨਾ ਵੀ ਹੈ ਤੇ ਕਰਦੀ ਵੀ ਪਈ ਹੈ। ਓਵਰਆਲ ਕਿਵੇਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਪਏ ਤੇ ਸਪੈਸ਼ਲੀ ਜਦੋਂ ਤੁਹਾਡੀ ਸੈਂਟਰ ਤੇ ਵੀ ਗੱਲ ਹੋਈ ਹੈ, ਉਹਨਾਂ ਦਾ ਨਜ਼ਰੀਆ ਕਿਸ ਤਰੀਕੇ ਨਾਲ ਰਿਹਾ?
ਦੇਖੋ, ਜਿੱਥੇ ਤੱਕ ਸਵਾਲ ਆਡੀਓ ਦਾ ਹੈ, ਦੇਖੋ ਕਈ ਵਾਰੀ ਨਾ ਕ੍ਰੈਡਿਟ ਕਲੇਮ ਕੰਪੀਟੀਸ਼ਨ ਹੋ ਜਾਂਦਾ ਹੈ। ਠੀਕ ਹੈ ਨਾ? ਹੁਣ ਕਈ ਬੰਦੇ ਹੈਗੇ ਆ ਕਿ ਵੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ, ਉਹ ਕਹਿੰਦੇ ਮੇਰੇ ਕਾਰਨ ਹੋਇਆ, ਉਹ ਕਹਿੰਦਾ ਮੇਰੇ ਕਾਰਨ ਹੋਇਆ। ਠੀਕ ਹੈ ਨਾ? ਇੱਕ ਸਕਿੱਟ ਵੀ ਆਇਆ ਸੀਗਾ ਜਸਪਾਲ ਭੱਟੀ ਦਾ, ਜੇ ਤੁਸੀਂ ਟੀਵੀ ਦੇ ਵਿੱਚ, ਬੜਾ ਪੁਰਾਣਾ ਹੋਇਆ ਸੀ, ਉਹਦੇ 'ਚ ਇੱਦਾਂ ਦਾ ਹੀ ਸਿਲਸਿਲਾ ਸੀਗਾ ਜੀ। ਤੇ ਉਹ ਬੰਦਾ ਤੇ ਇਸੇ ਤਰ੍ਹਾਂ ਹੈ, ਮੈਂ ਕਿਉਂਕਿ ਜਿਹੜੀਆਂ ਗੱਲਾਂ ਉਹ ਕਲੇਮ ਕਰਦਾ ਉਹ ਮੇਰੇ 'ਤੇ ਅਪਲਾਈ ਨਹੀਂ ਹੁੰਦੀਆਂ। ਮੈਂ ਕਦੀ ਜ਼ਿੰਦਗੀ 'ਚ ਕਦੀ ਕਿਸੇ ਦਾ ਝੂਠਾ, ਕਿਸੇ ਨੂੰ ਮੈਂ ਕਹਾਂ ਕਿ ਬਈ ਝੂਠਾ ਕੇਸ ਰਜਿਸਟਰ ਕਰਾਇਆ ਹੋਵੇ ਜਾਂ ਕੋਈ ਐਸਾ ਜਿਸ ਢੰਗ ਨਾਲ ਉਹ ਕਹਿ ਰਿਹਾ, ਮਤਲਬ ਇਹ ਤੁਹਾਨੂੰ ਵੀ ਪਤਾ ਹੈ। ਤੋ ਬਾਕੀ ਹੈਗਾ ਕਿ ਬਈ ਸਫਲਤਾ ਮਿਲੀ ਹੈ, ਸੋ ਇਹ ਰਾਹਤ ਦੀ ਗੱਲ ਹੈ। ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਅੱਗੇ ਪਤਾ
ਮੈਂ ਜਿਸ ਤਰੀਕੇ ਨਾਲ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਤੇ ਤੁਸੀਂ ਗੱਲ ਕਿਹਾ ਕਿ ਵਿਅਕਤੀ ਵਿਸ਼ੇਸ਼ ਤੇ ਖਾਸ ਤੌਰ ਤੇ ਲੋਕਾਂ ਦੀ ਸੁਰੱਖਿਆ ਜਿਹੜੀ ਹੈ ਕਿ ਪੰਜਾਬ ਸਰਕਾਰ ਤੇ ਪੁਲਿਸ ਨੂੰ ਜਿਹੜੀ ਹੈ ਕਿ ਉਹ ਠੋਸ ਰੱਖਣੀ ਜ਼ਰੂਰੀ ਬਣਦੀ ਹੈ। ਅਪੀਲ ਕੀ ਕਰਦੇ ਹੋ ਤੇ ਓਵਰਆਲ ਜੋ ਸਿਨੈਰੀਓ ਸਾਰਾ, ਖਾਸ ਤੌਰ ਤੇ ਜੋ ਮੈਂਟਲ ਟਰਾਮਾ ਵੀ ਹੋਇਆ, ਉਹਨੂੰ ਕਿਵੇਂ ਜਿਹੜਾ ਕਿ ਬਿਆਨ ਕਰਦੇ ਹੋ?
ਦੇਖੋ, ਐਸਾ ਹੈ ਕਿ ਮੈਂ ਤਾਂ ਕਿ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਾ, ਇਹ ਕਾਇਮ ਰਹਿਣਾ ਚਾਹੀਦਾ ਹੈ। ਇਹ ਉਹਦੇ ਤੇ ਹੀ ਚੋਟ ਪਹੁੰਚਾਉਣ ਦੀ ਕੋਸ਼ਿਸ਼ ਹੈ ਜਿਹੜਾ ਗ੍ਰਨੇਡ ਸੁੱਟਿਆ ਗਿਆ ਹੈ। ਸੋ ਸਾਰੀ ਜਗ੍ਹਾ ਕਿਸੇ ਵੀ ਦੇਸ਼ ਦੀ ਪੁਲਿਸ ਮੌਜੂਦ ਨਹੀਂ ਹੋ ਸਕਦੀ, ਲੇਕਿਨ ਉਹਦਾ ਡੈਟਰੈਂਟ ਇਫੈਕਟ ਹੁੰਦਾ ਹੈ, ਖੌਫ ਹੁੰਦਾ ਹੈ। ਉਹ ਖੌਫ ਜੇ ਕਮੀ ਆਈ ਹੈਗੀ ਹੈ ਤਾਂ ਸਟੇਟ ਪੁਲਿਸ ਉਸ ਨੂੰ ਪੂਰਾ ਕਰੇ ਔਰ ਖੌਫ ਪੂਰਾ ਜਿਹੜਾ ਹੈਗਾ ਜਿਹੜੇ ਮਿਸਕ੍ਰੀਐਂਟਸ ਹੈ ਉਹਨਾਂ ਦੇ ਦਿਲਾਂ ਵਿੱਚ ਹੋਵੇ ਕਿ ਹੁਣ ਜੁਰਤ ਨਾ ਕਰ ਸਕਣ ਕਿਸੇ ਹੋਰ ਦੇ ਘਰ ਗ੍ਰਨੇਡ ਸੁੱਟਣ ਦੀ।
ਵਜ੍ਹਾ ਜਿਹੜੀ ਖੌਫ ਘਟਿਆ ਪੁਲਿਸ ਦਾ ਜਾਂ ਅਪਰਾਧੀਆਂ?
ਉਹ ਤਾਂ ਦੇਖੋ, ਹੁਣ 3 ਸਾਲ ਤੋਂ ਜਿਹੜੀ ਪਾਰਟੀ ਦੀ ਸਰਕਾਰ ਆਈ, aam aadmi party ਸਰਕਾਰ, ਉਹਨਾਂ ਨੇ ਪੁਲਿਸਿੰਗ ਤੋਂ ਇਲਾਵਾ ਸਾਰੇ ਕੰਮ ਕਰਵਾਏ ਐ ਪੰਜਾਬ ਪੁਲਿਸ ਤੋਂ, ਪੁਲਿਸਿੰਗ ਹੀ ਨਹੀਂ ਕਰਵਾਈ। ਸੋ ਇਹਨਾਂ ਨੂੰ ਪੁਲਿਸ ਦਾ ਕੰਮ ਪੁਲਿਸਿੰਗ ਕਰਨਾ ਹੈ।
ਬੜਾ ਵੱਡਾ ਦਾਅਵਾ ਤੁਸੀਂ ਤੇ ਬੜਾ ਵੱਡਾ ਬਿਆਨ।
ਹਾਂ, ਕਿ ਵੀ ਪੁਲਿਸਿੰਗ ਜਿਹੜੀ ਹੈਗੀ ਹੈ ਉਹਨੂੰ ਐਕਸਕਲੂਸਿਵਲੀ ਪੁਲਿਸਿੰਗ ਕਰਨ ਦਿੱਤੀ ਜਾਵੇ ਤਾਂ ਉਹਨੂੰ ਹੋਰ ਕੋਈ ਕੰਮ ਨਾ ਕਰਾਇਆ ਜਾਵੇ।
ਮਤਲਬ ਕਿ 3 ਸਾਲ ਚ ਪੁਲਿਸਿੰਗ ਪੁਲਿਸਿੰਗ ਹੁੰਦੀ ਤੇ ਅੱਜ ਇਹ ਦਿਨ ਜੋ Manoranjan Kalia ਦੇ ਨਹੀਂ।
Yes.
ਬਿਲਕੁਲ ਠੀਕ ਹੈ, ਬਹੁਤ ਵੱਡਾ ਇੱਕ ਬਿਆਨ ਤੇ ਖਾਸ ਤੌਰ ਤੇ ਜੋ ਇਹ ਸਾਰੀ ਘਟਨਾ ਹੋਈ ਹੈ, DGP ਸਾਹਿਬ ਗੌਰਵ ਯਾਦਵ Manoranjan Kalia ਹੋਰਾਂ ਨੂੰ ਮਿਲੇ ਨੇ ਤੇ ਕਾਲੀਆ ਸਾਹਮਣੇ ਗੱਲ ਆਖੀ ਹੈ ਕਿ ਪੰਜਾਬ ਸਰਕਾਰ ਦੀ ਜੋ ਕਾਰਗੁਜ਼ਾਰੀ ਰਹੀ ਹੈ, ਜੇਕਰ ਪੁਲਿਸ ਨੂੰ ਪੁਲਿਸਿੰਗ ਦਾ ਹੀ ਕੰਮ ਕੀਤਾ ਜਾਣ ਦਿੱਤਾ ਜਾਵੇ ਤੇ ਸਟੇਟ ਦੇ ਤੇ ਖਾਸ ਤੌਰ ਤੇ ਜੋ ਅੱਜ ਹਾਲਾਤ ਬਣੇ ਨੇ ਇਹ ਨਾ ਹੁੰਦੇ।